rajeev gandhi ਨੇ manmohan singh ਦੀ ਕਲਾਸ ਕਿਉਂ ਲਗਾਈ ਸੀ? ਉਹ ਇੱਕ ਜੋਕਰਾਂ ਦਾ ਝੁੰਡ ਹੈ, ਜੋਕਰਾਂ ਦਾ ਸਮੂਹ ਹੈ, ਗਰੁੱਪ ਆਫ ਜੋਕਰਸ ਹੈ। manmohan singh ਨੂੰ ਪ੍ਰਧਾਨ ਮੰਤਰੀ ਕਿਉਂ ਬਣਾਇਆ ਗਿਆ? manmohan singh ਨੂੰ ਇੱਕ ਬੇਹੱਦ ਕਾਮਯਾਬ ਅਰਥ ਸ਼ਾਸਤਰੀ ਤੇ ਇੱਕ ਕਾਮਯਾਬ ਪ੍ਰਧਾਨ ਮੰਤਰੀ ਵਜੋਂ ਜਾਣਿਆ ਜਾਂਦਾ ਹੈ। ਕੀ ਵਾਕਈ ਹੀ ਉਹ ਆਪਣੀ ਕਾਬਲੀਅਤ, ਲਿਆਕਤ ਤੇ ਕੈਲੀਬਰ ਕਰਕੇ ਪ੍ਰਧਾਨ ਮੰਤਰੀ ਵਰਗੇ ਅਹੁਦੇ ਤੇ ਪਹੁੰਚੇ ਸਨ? ਇਸ ਸੰਬੰਧੀ ਇੱਕ ਰੋਚਕ ਕਹਾਣੀ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਕਹਾਣੀ ਦਾ ਆਧਾਰ ਹੈ ਦੈਨਿਕ ਭਾਸਕਰ। ਸੋ ਇਹ ਗੱਲ ਹੈ 1985 ਤੋਂ 1990 ਦੇ ਦਹਾਕੇ ਦੀ। rajeev gandhi ਸਾਡੇ ਪ੍ਰਧਾਨ ਮੰਤਰੀ ਹੁੰਦੇ ਸਨ ਤੇ ਪਲਾਨਿੰਗ ਕਮਿਸ਼ਨ ਆਫ ਇੰਡੀਆ ਦੇ ਵਾਈਸ ਚੇਅਰਮੈਨ ਹੁੰਦੇ ਸਨ manmohan singh। ਦੇਸ਼ ਦੇ ਵਿਕਾਸ ਨੂੰ ਲੈ ਕੇ ਇੱਕ ਬੈਠਕ ਪ੍ਰਧਾਨ ਮੰਤਰੀ ਵੱਲੋਂ ਰੱਖੀ ਜਾਂਦੀ ਹੈ। rajeev gandhi ਉਸ ਮੀਟਿੰਗ 'ਚ ਪਹੁੰਚਦੇ ਨੇ। manmohan singh ਵੱਲੋਂ ਇੱਕ ਪ੍ਰੈਜੈਂਟੇਸ਼ਨ ਦਿੱਤੀ ਜਾਂਦੀ ਹੈ ਕਿ ਸਾਡਾ ਦੇਸ਼, ਸਾਡਾ ਮੁਲਕ ਤਰੱਕੀ ਕਿਵੇਂ ਕਰੇਗਾ। ਉਸ ਪ੍ਰੈਜੈਂਟੇਸ਼ਨ ਦਾ ਆਧਾਰ ਹੁੰਦਾ ਹੈ ਪੇਂਡੂ ਵਿਕਾਸ, ਰੂਰਲ ਡਿਵੈਲਪਮੈਂਟ। manmohan singh ਦਾ ਉਸ ਵੇਲੇ ਕਹਿਣਾ ਸੀ ਕਿ ਜੇਕਰ ਰੂਰਲ ਡਿਵੈਲਪਮੈਂਟ ਹੋਏਗੀ ਤਾਂ ਸਾਡਾ ਦੇਸ਼ ਤਰੱਕੀ ਕਰੇਗਾ। ਇਹ ਸੁਣ ਕੇ rajeev gandhi ਬਹੁਤ ਗੁੱਸੇ ਵਿੱਚ ਆ ਜਾਂਦੇ ਹਨ ਤੇ ਇੱਕ ਚੰਗੀ ਫਟਕਾਰ ਕਲਾਸ manmohan singh ਦੀ ਉਸੇ ਬੈਠਕ 'ਚ ਲਾਈ ਜਾਂਦੀ ਹੈ। manmohan singh ਖੁਦ ਦੀ ਇੰਨੀ ਕੁ ਬੇਇੱਜ਼ਤੀ ਮਹਿਸੂਸ ਕਰਦੇ ਹਨ ਕਿ ਉਹ ਕਹਿੰਦੇ ਨੇ ਕਿ ਮੈਂ ਇਸ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੁੰਦਾ। rajeev gandhi ਨੇ manmohan singh ਦੀ ਕਲਾਸ ਕਿਉਂ ਲਗਾਈ ਸੀ? ਉਹ ਕਹਿੰਦੇ ਸੀ ਸ਼ਹਿਰਾਂ ਦਾ ਵਿਕਾਸ ਕਰੋ, ਅਰਬਨ ਡਿਵੈਲਪਮੈਂਟ ਕਰੋ, ਪੇਂਡੂ ਵਿਕਾਸ ਨਾਲ ਦੇਸ਼ ਤਰੱਕੀ ਨਹੀਂ ਕਰ ਸਕਦਾ। ਜਦੋਂ manmohan singh ਅਸਤੀਫਾ ਦੇਣ ਦੀ ਗੱਲ ਕਰਦੇ ਨੇ ਤਾਂ ਉਸ ਵੇਲੇ ਦੇ ਸਾਡੇ ਦੇਸ਼ ਦੇ ਗ੍ਰਹਿ ਸਕੱਤਰ ਸੀਜੀ ਸੌਮਿਆ ਉਹਨਾਂ ਨੂੰ ਰੋਕ ਦਿੰਦੇ ਨੇ। ਉਹ ਕਹਿੰਦੇ ਨੇ ਕਿ ਜੇਕਰ ਤੁਹਾਡੇ ਵਰਗਾ ਇੱਕ ਮਾਹਰ ਵਿਅਕਤੀ ਇਸ ਅਹੁਦੇ ਨੂੰ ਛੱਡ ਗਿਆ ਤਾਂ ਦੇਸ਼ ਲਈ ਵੱਡਾ ਨੁਕਸਾਨ ਹੋਵੇਗਾ। ਸਬਰ ਕਰਕੇ manmohan singh ਕੌੜਾ ਘੁੱਟ ਭਰ ਜਾਂਦੇ ਨੇ ਤੇ ਉਹ ਅਸਤੀਫਾ ਨਹੀਂ ਦਿੰਦੇ। ਉਸ ਤੋਂ ਬਾਅਦ ਅਗਲੇ ਦਿਨ ਮੀਡੀਆ ਵੱਲੋਂ ਜਦੋਂ rajeev gandhi ਨੂੰ ਪਲਾਨਿੰਗ ਕਮਿਸ਼ਨ ਦੀ ਕਾਰਗੁਜ਼ਾਰੀ ਬਾਰੇ ਪੁੱਛਿਆ ਜਾਂਦਾ ਹੈ ਤਾਂ ਗਾਂਧੀ ਜਵਾਬ ਦਿੰਦੇ ਨੇ ਕਿ ਹਾਂ, ਉਹ ਇੱਕ ਜੋਕਰਾਂ ਦਾ ਝੁੰਡ ਹੈ, ਜੋਕਰਾਂ ਦਾ ਸਮੂਹ ਹੈ, ਗਰੁੱਪ ਆਫ ਜੋਕਰਸ ਹੈ, ਜਿਸ ਤੇ ਕਿ ਇੱਕ ਚੰਗੀ ਚਰਚਾ ਦੇਸ਼ ਵਿੱਚ ਛਿੜਦੀ ਹੈ। ਸੋ ਵਕਤ ਬੀਤਦਾ ਹੈ ਤੇ ਉਹੀ ਸ਼ਖਸ ਜਿਸ ਨੂੰ rajeev gandhi ਵੱਲੋਂ ਜੋਕਰ ਕਹਿ ਕੇ ਸੰਬੋਧਨ ਕੀਤਾ ਗਿਆ ਸੀ, ਦੇਸ਼ ਦਾ ਇੱਕ ਦਹਾਕੇ ਲਈ ਪ੍ਰਧਾਨ ਮੰਤਰੀ ਬਣਦਾ ਹੈ। ਸਾਲ 2004, 1985 ਤੋਂ ਬਾਅਦ ਵਕਤ ਬੀਤਦਾ ਹੋਇਆ 2004 ਦਾ ਸਮਾਂ ਆਉਂਦਾ ਹੈ। ਭਾਜਪਾ ਕੇਂਦਰ ਦੇ ਵਿੱਚ ਹਾਰ ਜਾਂਦੀ ਹੈ, ਬਹੁਮਤ ਕਾਂਗਰਸ ਨੂੰ ਮਿਲਦਾ ਹੈ। ਹਰ ਕੋਈ ਇਹ ਸੋਚ ਰਿਹਾ ਹੁੰਦਾ ਹੈ ਕਿ ਹੁਣ ਯਕੀਨਨ sonia gandhi ਪ੍ਰਧਾਨ ਮੰਤਰੀ ਬਣੇਗੀ, ਪਰ ਉਹਨਾਂ ਦਾ ਪੁੱਤਰ ਰਾਹੁਲ ਗਾਂਧੀ ਇਹ ਕਦੇ ਵੀ ਨਹੀਂ ਸੀ ਚਾਹੁੰਦਾ ਕਿ ਮੇਰੀ ਮਾਂ ਪ੍ਰਧਾਨ ਮੰਤਰੀ ਬਣੇ, ਵਰਨਾ ਉਹਨਾਂ ਨੂੰ ਵੀ ਇੱਕ ਵਿਦੇਸ਼ੀ ਔਰਤ, ਇੱਕ ਦੇਸ਼ ਦੀ ਨੂੰਹ ਉੱਥੇ ਦੀ ਮਾਲਕਣ ਬਣ ਕੇ ਬੈਠ ਗਈ, ਇੰਦਰਾ ਗਾਂਧੀ ਵਾਂਗੂ ਉਹਨਾਂ ਨਾਲ ਤੋਲਿਆ ਜਾਏਗਾ। ਸੋ ਰਾਹੁਲ ਵੀ ਗੁੱਸੇ 'ਚ ਆਪਣੀ ਮਾਂ ਨੂੰ ਕਹਿੰਦਾ, ਤੁਸੀਂ pm ਨਹੀਂ ਬਣੋਗੇ ਔਰ ਸਿਰਫ 24 ਘੰਟੇ ਨੇ, ਇਹਦਾ ਫੈਸਲਾ ਤੁਸੀਂ ਕਰ ਲਓ। ਇਸ ਤੋਂ ਬਾਅਦ ਇੱਕ ਬੈਠਕ ਹੁੰਦੀ ਹੈ ਜਿਸ ਦੇ ਵਿੱਚ ਇਹ ਸਭ ਇੰਤਜ਼ਾਰ ਕਰ ਰਹੇ ਹੁੰਦੇ ਨੇ ਕਿ sonia gandhi ਹੁਣ ਆਪਣੇ ਵਿਧਾਇਕ ਦਲ ਦਾ ਨੇਤਾ ਚੁਣੇ ਜਾਣ ਦਾ, ਭਾਵ ਪ੍ਰਧਾਨ ਮੰਤਰੀ ਬਣਨ ਦਾ ਐਲਾਨ ਕਰਨਗੇ। ਇੱਕ ਹੋਰ ਇੰਟਰਸਟਿੰਗ ਫੈਕਟ, ਸੁਸ਼ਮਾ ਸਵਰਾਜ, ਹੁਣ ਉਹ ਐ ਨਹੀਂ, ਸਾਬਕਾ ਭਾਜਪਾ ਦੇ ਨੇਤਾ, ਉਹਨਾਂ ਨੇ ਵੀ ਉਸ ਵੇਲੇ ਦਾਅਵਾ ਕੀਤਾ ਸੀ ਕਿ ਜੇ sonia gandhi ਪ੍ਰਧਾਨ ਮੰਤਰੀ ਬਣ ਗਏ ਤਾਂ ਮੈਂ ਆਪਣਾ ਸਿਰ ਮੁੰਡਾਵਾਂਗੀ, ਮੁੰਡਨ ਕਰਾਵਾਂਗੀ। ਭਾਵ ਉਹਨਾਂ ਦੀ ਉਹ ਗੱਲ ਵੀ ਪੂਰੀ ਹੋ ਜਾਂਦੀ ਹੈ ਤੇ sonia gandhi ਪ੍ਰਧਾਨ ਮੰਤਰੀ ਨਹੀਂ ਬਣ ਪਾਉਂਦੇ। ਅਜਿਹੇ ਵਿੱਚ ਇੱਕ ਵੱਡਾ ਚੈਲੰਜਿੰਗ ਸਬਜੈਕਟ ਸੀ, ਚੁਣੌਤੀ ਵਾਲਾ ਵਿਸ਼ਾ ਸੀ ਕਿ ਹੁਣ ਪ੍ਰਧਾਨ ਮੰਤਰੀ ਕੌਣ, ਜਿਹਨੂੰ ਦੇਸ਼ ਪਸੰਦ ਕਰੇ, ਪਿਆਰ ਕਰੇ। ਅਜਿਹੇ ਵਿੱਚ ਉੱਘੇ ਮਾਹਰ ਸ਼ਾਸਤਰੀ, ਅਰਥ ਸ਼ਾਸਤਰੀ manmohan singh ਦੀ ਯਾਦ ਆਉਂਦੀ ਹੈ ਤੇ ਉਹ ਦਿਹਾੜਾ ਆਉਂਦਾ ਹੈ 22 ਮਈ 2004, ਜਦੋਂ manmohan singh ਬਤੌਰ ਪ੍ਰਧਾਨ ਮੰਤਰੀ ਦੇਸ਼ ਦੀ ਸਹੁੰ ਚੁੱਕਦੇ ਹਨ ਤੇ ਲਗਾਤਾਰ 10 ਸਾਲ 2014 ਤੱਕ ਪ੍ਰਧਾਨ ਮੰਤਰੀ ਰਹਿੰਦੇ ਹਨ। ਇਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ ਤਾਂ ਸੰਜੇ ਬਾਰੂ, ਉਹ ਅਧਿਕਾਰੀ ਜਿਨ੍ਹਾਂ ਨੇ ਲੰਮਾ ਸਮਾਂ ਮਨਮੋਹਨ ਸਿੰਘ ਨਾਲ ਕੰਮ ਕੀਤਾ ਤੇ ਇੱਕ ਕਿਤਾਬ ਦਾ ਐਕਸੀਡੈਂਟਲ prime minister, ਇਤਫਾਕਨ ਬਣਿਆ ਪ੍ਰਧਾਨ ਮੰਤਰੀ ਵੀ ਲਿਖੀ, ਜਿਸ ਤੇ ਬਕਾਇਦਾ ਇੱਕ ਬਾਲੀਵੁੱਡ ਮੂਵੀ ਵੀ ਬਣੀ ਹੈ ਤੇ ਅਨੁਪਮ ਖੇਰ ਹੋਣਾ ਨੇ ਇਸ ਦੇ ਵਿੱਚ ਮਨਮੋਹਨ ਸਿੰਘ ਦਾ ਕਿਰਦਾਰ ਨਿਭਾਇਆ ਸੀ। ਭਾਵ rajeev gandhi ਨੇ ਜਿਸ ਨੂੰ ਜੋਕਰ ਕਿਹਾ, ਉਹ sonia gandhi ਵੱਲੋਂ ਪ੍ਰਧਾਨ ਮੰਤਰੀ ਬਣਾ ਦਿੱਤਾ ਗਿਆ। ਸਵਾਲ ਫਿਰ ਇਹ ਉੱਠਦਾ ਹੈ ਕਿ ਮਨਮੋਹਨ ਸਿੰਘ ਕਦੇ ਵੀ ਜੁਰਤ ਵਾਲੇ ਪ੍ਰਧਾਨ ਮੰਤਰੀ ਨਹੀਂ ਰਹੇ, ਕਦੀ ਉਹਨਾਂ ਨੇ ਸਟੈਂਡ ਨਹੀਂ ਲਿਆ। ਇਹਦੀ ਵੱਡੀ ਮਿਸਾਲ, ਉਹ ਆਪਣੇ ਨਾਲ ਉਸ ਵੇਲੇ ਦੇ ਮਾਹਰ ਇੱਕ ਹੋਰ ਅਰਥ ਸ਼ਾਸਤਰੀ ਰੰਗਾ ਰਾਜਨ ਨੂੰ, ਸੀਵੀ ਰੰਗਾ ਰਾਜਨ ਨੂੰ ਦੇਸ਼ ਦਾ ਵਿੱਤ ਮੰਤਰੀ ਬਣਾਉਣਾ ਚਾਹੁੰਦੇ ਸਨ, ਪਰ sonia gandhi ਦਾ ਦਖਲ ਉਹਨਾਂ ਦੇ ਕੰਮਾਂ ਵਿੱਚ ਪੂਰਾ ਸੀ, ਇਸ ਲਈ ਚਾਹ ਕੇ ਵੀ ਰੰਗਾ ਰਾਜਨ ਵਿੱਤ ਮੰਤਰੀ ਨਹੀਂ ਬਣਦੇ ਤੇ ਪ੍ਰਣਬ ਮੁਖਰਜੀ ਜਿਹੜੇ ਬਾਅਦ 'ਚ ਸਾਡੇ ਮੁਲਕ ਦੇ ਰਾਸ਼ਟਰਪਤੀ ਬਣੇ, ਉਸ ਵੇਲੇ ਮਨਮੋਹਨ ਸਰਕਾਰ 'ਚ ਵਿੱਤ ਮੰਤਰੀ sonia gandhi ਵੱਲੋਂ ਬਣਾਏ ਜਾਂਦੇ ਹਨ। ਇਹ ਸਭ ਜ਼ਿਕਰ ਸੰਜੇ ਬਾਰੂ ਦੀ ਕਿਤਾਬ ਦਾ ਐਕਸੀਡੈਂਟਲ prime minister ਦੇ ਵਿੱਚ ਹਨ। ਉਸ ਤੋਂ ਬਾਅਦ ਇੱਕ ਹੋਰ ਦਖਲਅੰਦਾਜ਼ੀ ਦਾ ਨਮੂਨਾ sonia gandhi ਦਾ ਕਿ ਮਨਮੋਹਨ ਸਿੰਘ ਦੇ ਪੀਐਮਓ ਵਿੱਚ, ਭਾਵ prime minister ਆਫਿਸ ਦੇ ਵਿੱਚ ਐਨ ਕੇ ਨਾਰਾਇਣਨ ਨਾਂ ਦਾ ਇੱਕ ਅਧਿਕਾਰੀ ਲਗਾਇਆ ਜਾਂਦਾ ਹੈ, ਜਿਹੜਾ ਕਿ sonia gandhi ਦਾ ਜ਼ਿਆਦਾ ਵਫਾਦਾਰ ਸੀ। ਇੱਕ ਹੋਰ ਅਜਿਹੀ ਉਦਾਹਰਣ ਜਿਹਨੇ ਇਹ ਸਾਬਿਤ ਕੀਤਾ ਕਿ ਮਨਮੋਹਨ ਸਿੰਘ ਜੁਰਤ ਵਾਲੇ ਪ੍ਰਧਾਨ ਮੰਤਰੀ ਨਹੀਂ ਸਨ, ਬਲਕਿ ਉਹ ਸਨ। ਸਾਲ 2006 ਪਰਮਾਣੂ ਡੀਲ, ਉਸ ਵੇਲੇ ਦੇ ਅਮਰੀਕਾ ਦੇ ਰਾਸ਼ਟਰਪਤੀ ਜਾਰਜ ਬੁਸ਼ ਨਾਲ ਵਾਸ਼ਿੰਗਟਨ ਦੇ ਵਿੱਚ ਮਨਮੋਹਨ ਸਿੰਘ ਇੱਕ ਡੀਲ ਸਾਈਨ ਕਰਕੇ ਆਉਂਦੇ ਨੇ। ਇਸ ਡੀਲ ਨੂੰ ਨਾਮ ਦਿੱਤਾ ਜਾਂਦਾ ਹੈ Indo US civil nuclear agreement. ਇਸ ਐਗਰੀਮੈਂਟ ਦੇ ਤਹਿਤ ਜਿੱਥੇ ਭਾਰਤ ਨੂੰ ਇਹ ਫਾਇਦਾ ਹੋਣਾ ਸੀ ਕਿ ਉਹਨਾਂ ਤੇ ਜੋ ਪਰਮਾਣੂ ਪ੍ਰੀਖਣ ਕਰਨ ਤੋਂ ਬਾਅਦ ਰੋਕ ਲੱਗ ਗਈ ਸੀ, ਉਹ ਹਟ ਜਾਣੀ ਸੀ। 3 ਸਾਲਾਂ ਤੋਂ ਉਹ ਰੋਕ ਲਗਾਤਾਰ ਚਲੀ ਆ ਰਹੀ ਸੀ, ਪਰ ਕਿਤੇ ਨਾ ਕਿਤੇ ਵਿਰੋਧੀਆਂ ਨੂੰ ਇਹ ਲੱਗਦਾ ਸੀ ਕਿ ਜੇਕਰ ਇਹ ਰੋਕ ਹਟ ਗਈ ਜਾਂ ਅਮਰੀਕਾ ਵਾਲਾ ਐਗਰੀਮੈਂਟ ਕਾਮਯਾਬ ਹੋ ਗਿਆ ਤਾਂ ਅਸੀਂ ਅਮਰੀਕਾ ਦੇ ਅਧੀਨ ਹੋ ਜਾਵਾਂਗੇ, ਅਸੀਂ ਉਹਨਾਂ ਤੋਂ ਕਮਜ਼ੋਰ ਰਵਾਂਗੇ। ਉਹਨਾਂ ਦਾ ਇੰਨਾ ਕੁ ਵਿਰੋਧ ਕੀਤਾ ਜਾਂਦਾ ਹੈ ਮਨਮੋਹਨ ਸਿੰਘ ਉਹਨਾਂ ਦਾ ਕਿ ਸਰਕਾਰ ਗਿਰਨ ਦੀ ਨੌਬਤ ਤੱਕ ਆ ਗਈ ਸੀ। 60 ਉਹਨਾਂ ਦੇ ਸਾਂਸਦ ਉਹਨਾਂ ਦਾ ਸਾਥ ਛੱਡਣ ਦੀ ਗੱਲ ਕਹਿ ਗਏ ਸਨ, ਜਿਸ ਤੋਂ ਬਾਅਦ ਸਦਨ ਦੇ ਵਿੱਚ ਮਨਮੋਹਨ ਸਿੰਘ ਉਹਨਾਂ ਨੂੰ ਵਿਸ਼ਵਾਸ ਪ੍ਰਸਤਾਵ ਤੱਕ ਲਿਆਉਣਾ ਪਿਆ ਸੀ। ਇਸ ਪ੍ਰਸਤਾਵ ਦੌਰਾਨ ਵੀ ਇੱਕ ਰੋਚਕ ਘਟਨਾ ਹੋਈ। ਵਿਰੋਧੀ ਨੇਤਾ ਅਟਲ ਬਿਹਾਰੀ ਵਾਜਪਾਈ ਸਨ। ਭਰੇ ਸਦਨ ਦੇ ਵਿੱਚ ਮਨਮੋਹਨ ਸਿੰਘ ਨੇ ਅਟਲ ਬਿਹਾਰੀ ਵਾਜਪਾਈ ਨੂੰ ਸੰਬੋਧਨ ਕਰਦਿਆਂ ਰਾਜਨੀਤੀ ਦਾ ਭੀਸ਼ਮ ਪਿਤਾਮਾ ਆਖਿਆ ਸੀ ਤੇ ਇਹ ਵੀ ਨਾਲ ਕਿਹਾ ਸੀ ਕਿ ਰਾਜਨੀਤਿਕ ਵਿਰੋਧਤਾ ਛੱਡ ਕੇ ਆਪਣੀ ਅੰਤਰਾਤਮਾ ਦੀ ਆਵਾਜ਼ ਸੁਣਿਓ ਕਿ ਨਿਊਕਲੀਅਰ ਐਗਰੀਮੈਂਟ ਸਹੀ ਹੈ ਜਾਂ ਗਲਤ। ਉਸ ਵੇਲੇ ਸ਼ਾਂਤ ਸੁਭਾਅ ਵਾਲੇ ਵਾਜਪਾਈ ਉਹਨਾਂ ਨੇ, ਮਰਹੂਮ ਅਟਲ ਬਿਹਾਰੀ ਵਾਜਪਾਈ ਉਹਨਾਂ ਨੇ ਕੋਈ ਜਵਾਬ ਤਾਂ ਨਹੀਂ ਦਿੱਤਾ ਸੀ, ਪਰ ਹੱਸ ਕੇ ਮੁਸਕਰਾ ਕੇ ਰਹਿ ਗਏ ਸਨ। ਫਿਰ ਜਦੋਂ ਵਿਸ਼ਵਾਸ ਪ੍ਰਸਤਾਵ ਪਾਸ ਕਰਨ ਦੀ ਗੱਲ ਆਈ, ਦਿਖਾਉਣ ਦੀ ਗੱਲ ਆਈ, ਤਾਂ ਅਮਰ ਸਿੰਘ, ਜਿਹੜੇ ਸਮਾਜਵਾਦੀ ਪਾਰਟੀ ਦੇ ਪ੍ਰਮੁੱਖ ਰਹੇ, ਅਮਰ ਸਿੰਘ ਨੇ ਆਪਣੇ 19 ਸਾਂਸਦ ਮਨਮੋਹਨ ਸਿੰਘ ਉਹਨਾਂ ਦੇ ਹੱਕ 'ਚ ਲਿਆਂਦੇ ਸਨ, ਜਿਸ ਕਰਕੇ ਮਨਮੋਹਨ ਸਰਕਾਰ ਡਿੱਗਣ ਤੋਂ ਬਚ ਗਈ ਸੀ। ਸੋ ਸਵਾਲ ਇਹ ਕਿ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਕਿਉਂ ਬਣਾਇਆ ਗਿਆ? ਤਾਂ sonia gandhi ਦੀ ਇਹ ਸੋਚ ਸੀ ਕਿ ਉਸ ਵੇਲੇ ਤਕਰੀਬਨ 40 ਸਾਲ ਦੇ ਨੇੜੇ ਆ ਢੁੱਕੇ ਰਾਹੁਲ ਗਾਂਧੀ ਨੂੰ ਜਦੋਂ ਕੱਲ੍ਹ ਨੂੰ ਪ੍ਰਧਾਨ ਮੰਤਰੀ ਬਣਾਇਆ ਜਾਵੇਗਾ ਤਾਂ ਉਹਨਾਂ ਦਾ ਪਾਰਟੀ ਵਿੱਚ ਕੋਈ ਵਿਰੋਧ ਨਾ ਹੋਵੇ। ਸੋ ਇਹ ਕਿਤੇ ਨਾ ਕਿਤੇ ਸਹੀ ਸਾਬਤ ਹੋਇਆ। ਉਹ ਵੱਖਰੀ ਗੱਲ ਕਿ ਹਾਲੇ ਤੱਕ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਨਹੀਂ ਪਹੁੰਚ ਸਕੇ ਸਨ। ਜਾਰਜ ਬੁਸ਼ ਤੋਂ ਬਾਅਦ ਬਰਾਕ ਓਬਾਮਾ ਰਾਸ਼ਟਰਪਤੀ ਬਣੇ ਅਮਰੀਕਾ ਦੇ। 2011-12 ਦੇ ਵਿੱਚ ਬਰਾਕ ਓਬਾਮਾ ਭਾਰਤ ਦੇ ਦੌਰੇ ਤੇ ਆਉਂਦੇ ਨੇ। ਇਸ ਦੌਰੇ ਤੋਂ ਬਾਅਦ ਮਨਮੋਹਨ ਸਿੰਘ ਨਾਲ ਹੋਈਆਂ ਬੈਠਕਾਂ ਤੋਂ ਬਾਅਦ ਬਰਾਕ ਓਬਾਮਾ ਕੀ ਲਿਖਦੇ ਹਨ ਮਨਮੋਹਨ ਸਿੰਘ ਬਾਰੇ? ਉਹ ਕਹਿੰਦੇ ਨੇ ਕਿ Manmohan Singh ਸਿਰਫ ਇਸ ਕਰਕੇ ਪ੍ਰਧਾਨ ਮੰਤਰੀ ਬਣੇ ਕਿਉਂਕਿ ਉਹਨਾਂ ਨੂੰ sonia gandhi ਨੇ ਪ੍ਰਧਾਨ ਮੰਤਰੀ ਬਣਾਇਆ। ਉਹ ਨੈਸ਼ਨਲ ਲੀਡਰ ਨਹੀਂ ਹਨ, ਰਾਸ਼ਟਰੀ ਨੇਤਾ ਨਹੀਂ ਹਨ। ਇੱਕ ਬਜ਼ੁਰਗ ਸਿੱਖ ਹੋਣ ਕਰਕੇ ਉਹ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਪਹੁੰਚੇ ਸਨ। ਲੋਕ ਉਹਨਾਂ ਨੂੰ ਬਤੌਰ ਰਾਜਨੇਤਾ ਪਸੰਦ ਕਰਦੇ ਸਨ, ਅਜਿਹੀ ਗੱਲ ਮੈਨੂੰ ਨਹੀਂ ਲੱਗਦੀ। ਭਾਵ ਵਕਤ ਦਾ ਪਤਾ ਨਹੀਂ ਹੁੰਦਾ। 1985 ਦੇ ਦੌਰਾਨ ਜਿਸ ਸ਼ਖਸ ਨੂੰ ਸਭ ਦੇ ਸਾਹਮਣੇ ਪਲੈਨਿੰਗ ਕਮਿਸ਼ਨ ਆਫ ਇੰਡੀਆ the meeting ਵਿੱਚ ਜੋਕਰ ਕਹਿ ਕੇ ਬੁਲਾਇਆ ਜਾਂਦਾ ਹੈ, ਉਹੀ ਸ਼ਖਸ 2004 ਵਿੱਚ ਆ ਕੇ ਦੇਸ਼ ਦਾ ਪ੍ਰਧਾਨ ਮੰਤਰੀ ਬਣ ਜਾਂਦਾ ਹੈ ਤੇ ਲਗਾਤਾਰ ਇੱਕ ਦਹਾਕੇ ਤੱਕ ਦੇਸ਼ ਦੀ ਨੁਮਾਇੰਦਗੀ ਕਰਦਾ ਹੈ। ਸੋ ਇਸੇ ਤਰ੍ਹਾਂ ਦੀਆਂ ਹੋਰ ਇੰਟਰਸਟਿੰਗ ਜਾਣਕਾਰੀ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।